ਅੱਜ ਪੰਜਾਬ ਦੇ ਉੱਤੇ ਹੜ੍ਹਾਂ ਦੀ ਭਾਰੀ ਮਾਰ ਪਈ ਹੈ ਤੇ ਜਿਸ ਦੇ ਨਾਲ ਕਾਫੀ ਨੁਕਸਾਨ ਹੋ ਗਿਆ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੜਾਈ ਜਿਹੜੇ ਕਿ ਲੜ ਰਹੇ ਨੇ ਤੇ ਉੱਥੇ ਹੀ ਲਗਾਤਾਰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੌਰੇ ਦੇ ਉੱਤੇ ਨਿਕਲੇ ਹੋਏ ਨੇ ਤੇ ਉਹਨਾਂ ਨੇ ਆਪਣੀ ਲੀਡਰਸ਼ਿਪ ਨੂੰ ਜਿਹੜਾ ਕਿ ਗਰਾਊਂਡ ਲੈਵਲ ਦੇ ਉੱਤੇ ਉਤਾਰਿਆ ਹੋਇਆ ਹੈ ਤੇ ਉਹਨਾਂ ਨੇ ਆਦੇਸ਼ ਦਿੱਤੇ ਨੇ ਕਿ ਜਿਨ੍ਹਾਂ ਨੂੰ ਪੰਜਾਬੀਆਂ ਨੂੰ ਮਦਦ ਦੀ ਲੋੜ ਹੈ, ਉਸ ਦੀ ਮਦਦ ਅਕਾਲੀ ਦਲ ਕਰੇ। ਤੇ ਸੁਖਬੀਰ ਸਿੰਘ ਬਾਦਲ ਆਪ ਦੌਰੇ ਦੇ ਉੱਤੇ ਨੇ ਤੇ ਉੱਥੇ ਹੀ ਹੁਣ ਮਹਾਂਪੁਰਖਾਂ ਦੇ ਵਿੱਚ ਵੀ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦਿਖਾਈ ਦੇ ਰਹੇ ਨੇ ਤੇ ਹੱਥ ਜੋੜ ਕੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਜਿੰਨੇ ਪੈਸਿਆਂ ਦੀ ਲੋੜ ਹੈ ਮੈਨੂੰ ਦੱਸੋ ਤੇ ਦੂਜੇ ਪਾਸੇ ਜਿੰਨੇ ਡੀਜ਼ਲ ਦੀ ਲੋੜ ਹੈ ਮੈਂ ਉਹ ਵੀ ਤੁਹਾਡੇ ਤੱਕ ਪਹੁੰਚਾ ਦਵਾਂਗਾ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਲਈ ਜਿਹੜਾ ਕਿ ਹੁਣ ਲੋਕ ਜਿਹੜੇ ਕਿ ਉਹਨਾਂ ਨੂੰ ਮੂੰਹ ਤੇ ਹੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਜੀ, ਤੁਹਾਡੀ ਸਰਕਾਰ ਆਵੇ ਤੇ ਜਿਸ ਦੇ ਵਿੱਚ ਪੰਜਾਬੀਆਂ ਦੀ ਜੇ ਨਾਲ ਜੋ ਵਾਅਦੇ ਕੀਤੇ ਨੇ ਉਹ ਵਾਅਦੇ ਹੁਣ ਪੂਰੇ ਹੋਣ। ਤੇ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੂੰ ਲੋਕ ਤਰਸਣ ਲੱਗ ਗਏ ਨੇ ਤੇ ਦੂਜੇ ਪਾਸੇ ਉੱਥੇ ਹੀ ਚਾਰੇ ਪਾਸੇ ਹੁਣ ਸੁਖਬੀਰ ਸਿੰਘ ਯਾਨੀ ਕਿ ਅਕਾਲੀ ਦਲ ਦੀਆਂ ਚਰਚਾਵਾਂ ਜਿਹੜੀਆਂ ਕਿ ਦਿਖਾਈ ਦੇ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਵੀ ਇਸ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਵੱਡੀ ਜੰਗ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ, ਬਾਬੇ ਦੇ ਨਾਲ ਪੁਰਾਣੇ ਜੁੜੇ ਜੀ, ਜੁੜੇ ਜੀ, ਅੱਜ ਕਿਹੜੇ ਨਵੇਂ ਆ ਜੀ।
ਹਾਂਜੀ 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 ਹਾਂਜੀ। ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਫਿਰ ਕੈਸ਼ ਹੈ।
ਥੋੜੀ ਰੋਕਣ ਦੀ ਲੋੜ ਆ ਕਿ ਮਾੜਾ ਪਾਣੀ ਉੱਤਰ ਜਾਵੇ, ਫੇਰ ਸਰਵੇ ਕਰਕੇ ਕਿਹਨੂੰ ਆਉਂਦਾ, ਰਾਹ 'ਚ ਕਿਹਨੂੰ ਆਉਂਦਾ।
ਹਾਂ ਹਾਂ। ਇੱਕ ਤਾਂ ਜੀ ਮੈਂ ਇੱਕ ਥੋੜਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ। ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਏ, ਇੱਕ ਡੀਜ਼ਲ, ਇੱਕ ਮਿੰਟ, ਇੱਕ ਮਿੰਟ, ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਵੀ ਜੇ ਲੋੜ ਪਏ ਟਰੈਕਟਰ
ਦੁਬਾਰਾ ਭੇਜਦੇ ਹਾਂ ਅੱਗੇ ਸਹੀ ਜਗ੍ਹਾ ਤੇ ਪਹੁੰਚ।
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਪ੍ਰੋਗਰਾਮ, ਕੱਲ ਅਸੀਂ ਤਕਰੀਬਨ 500 ਟਰੱਕ ਤੱਕ ਇਕੱਠੇ ਜਾ ਰਹੇ, 500 ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, 30,000 ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀਜ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ 10 ਲੱਖ ਲੀਟਰ ਅਸੀਂ ਪਲਾਨ ਬਣਾ ਕੇ 10 ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ। ਤੇ ਆਪ ਪਰ ਆਪ ਜੀ ਦੇ ਆਪ ਜਿਵੇਂ ਆਪ ਜੀ ਕਹੋ।
ਅਸੀਂ ਆਹ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ ਤੇਰੀ ਜੱਸ ਨਹੀਂ, ਅਸੀਂ ਟਰੈਕਟਰ ਲਾ ਕੇ ਪੱਧਰੀਆਂ ਕੀਤੀਆਂ,
ਹਾਂ ਹਾਂ, ਔਰ ਬਹੁਤ ਲੋੜ ਹੈ, ਬਹੁਤ ਲੋੜ ਹੈ ਜੀ, ਬਹੁਤ।
50-50 ਟਰੈਕਟਰ ਚੱਲਦੇ ਨੇ ਬਾਬਾ
ਅਸੀਂ ਪੱਧਰੀਆਂ ਕੀਤੀਆਂ, ਸਾਲ
ਨਹੀਂ, ਮੈਂ
ਜੀ।
ਚ ਪੱਧਰੀਆਂ ਕਰਦੇ ਭੁੱਖੇ ਉਹ ਹਾਲ ਹੋ ਗਿਆ।
ਉਹੀ ਕਹਿ ਰਿਹਾ ਜੀ, ਟਰੈਕਟਰ ਵੀ ਅਸੀਂ ਆਪ ਜੀ ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ। ਪੰਜਾਬ ਦੂਜੇ ਮੈਨੂੰ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ,
ਕਿਉਂਕਿ ਸਾਡੇ ਤੇ ਏਰੀਆ।
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦੇਣਾ।
ਠੀਕ ਹੈ ਜੀ,
ਹਾਂ, ਜਿੱਥੇ ਵੀ ਸਾਡੇ ਕੋਲ ਸਾਰੀ ਅਸੀਂ ਸਾਰੇ ਅਸੀਂ ਤਿਆਰੀ 'ਚ ਹੈ ਜਿੱਥੇ ਆਉਣ ਲੱਗੇ ਜਿੱਥੇ ਆਉਣ ਲੱਗੇ।
ਠੀਕ ਹੈ ਜੀ।
ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ। ਨੰਬਰ ਲੈ ਲੈ ਯਾਰ ਨਛੱਤਰ ਦਾ।
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ, ਬਾਬਾ ਜਦੋਂ ਹੀ ਫੋਨ ਨਾਲ ਦੇ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਵਾਹਵਾ ਲਾਗੇ ਆ ਤਾਂ ਡੀਜ਼ਲ ਦਿੱਤਾ ਬਾਬੂਪੁਰਾ ਨਾ।
ਹਾਂਜੀ।
ਬਾਬੂਪੁਰਾ ਡੀਜ਼ਲ ਦਿੱਤਾ ਤਾਂ ਸਾਰਾ ਕੋਈ ਕੰਮ ਕੀਤਾ।
ਹਾਂ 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 ਹਾਂਜੀ।
ਲੋਕ ਬਹੁਤ ਵਧੀਆ ਕਰ ਰਹੇ ਆ।
ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੇ ਕੌਮ ਦਾ ਫਰਜ਼ ਬਣਦਾ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ।
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਹਾਂ
ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਤੇ ਦੇਖੋ, ਨਾ ਸੈਂਟਰ ਨੇ, ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚੋਂ ਕੋਈ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਤੁਸੀਂ ਦੇਖੋ, 2023 ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ।
ਹੁਣ 25 ਚ ਪਾਣੀ ਵੀ ਵੱਧ, ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ, ਰਾਤ ਦਿਨ ਫੌਜਾਂ ਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਜਥੇਦਾਰ ਪੱਕੇ ਮੌਕੇ ਹੀ ਆ।
ਹਾਂਜੀ।
ਹਾਂ, ਠੀਕ ਆ।
ਬੋਲੇ ਸੋ ਨਿਹਾਲ।
2023 ਤੇ ਬਹੁਤ
860 ਕਿੱਲੇ ਪੜੀ ਇਹਦੀ।
ਹਾਂ ਹਾਂ
860 ਹੀ ਰਹਿ ਗਈ ਤੇ ਸਾਰੀ ਖਰਾਬ ਹੋ ਗਈ।
ਓਏ ਆਪਾਂ ਤੇਲ ਦੇ ਨੰਬਰ ਦਾ ਮੰਜੇ ਤੇਲ ਕਿੰਨਾ ਚਾਹੀਦਾ?
ਚਲੋ ਕਹਿੰਦੇ ਲੋਕ ਅਸੀਂ ਆਪਦੀ ਕੋਈ ਗੱਲ ਦੱਸਣੀ ਹੈ,
ਕਰ ਲੈਂਦੇ ਤੁਸੀਂ।
ਹਾਂ, ਤੇਲ ਦਿਓ ਜੀ, ਡੀਜ਼ਲ ਦਿਓ।
ਸਾਡੀ ਮੁਸ਼ਕਲ ਦੱਸਣੀ ਇਹ। ਡੀਜ਼ਲ ਦਿਓ ਖੁੱਲਾ ਡੁੱਲਾ ਜੀ।
ਟਰੈਕਟਰ ਅਸੀਂ ਵਾਧੂ ਸਾਡੇ ਕੋਲ ਇੱਥੇ ਮਾਰੀ ਮਿਹਰ ਆ ਤੇ ਡੀਜ਼ਲ ਦੱਸੋ।
ਹਾਂ ਹਾਂ ਤੁਸੀਂ ਕੋਈ ਕਮੇਟੀ ਬਣਾਈ ਹੈ, ਕਿਵੇਂ ਕੀਤੀ
ਕਮੇਟੀ ਬਣਾਈ, ਬਣਾ ਲਾਂਗੇ ਕਮੇਟੀ।
ਕਮੇਟੀ ਹਾਂਜੀ ਹਾਂਜੀ।
ਹੈ ਤੁਸੀਂ?
ਕਮੇਟੀ ਬਣਾ ਲਾਂਗੇ, ਸਾਡੇ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਹੜਾ
ਕਮੇਟੀ, ਮੈਨੂੰ ਮੇਰਾ ਮਤਲਬ ਤੁਹਾਨੂੰ 4000 ਲੀਟਰ ਭੇਜ ਦਈਏ?
ਨਹੀਂ, ਜ਼ਿਆਦਾ ਕਰੀਏ ਜੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, 4000 ਹੁਣ ਲੈ ਲਓ।
10,000।
ਆ ਨਛੱਤਰ ਮੇਰਾ ਮੁੰਡਾ ਪੀਏ ਨਾਲ ਹੈ, ਟੈਲੀਫੋਨ ਕਰ ਦਿਓ, ਮੁੰਨਾ ਵਾਪਸ ਵੀ ਹੋਰ ਭੇਜ ਦਿਓ।
ਇੱਕ ਮਿੰਟ ਯਾਰ।
ਬੋਲੇ ਸੋ ਨਿਹਾਲ।
ਸਾਡਾ ਪਿੰਡ ਸਾਡਾ ਲਾਈਟ ਏਰੀਆ ਬਹੁਤ ਜ਼ਿਆਦਾ ਵਾ। ਫਿਰ ਪੰਜ ਨੂੰ ਧੱਕਾ ਲਾ ਦੇ, ਪੰਜ ਨੂੰ ਲਾ ਦਿਓ ਧੱਕਾ ਜੀ, ਪੰਜ ਨੂੰ ਲਾ ਦਿਓ, ਪਿੰਡ ਵਾਲੇ 5000 ਲਾ ਦੇ, ਪੰਜ ਫਿਰ ਲੈ ਲਾਂਗੇ ਅਸੀਂ ਜੀ।
5000 ਲੀਟਰ ਕਰ ਸੁਣ ਲਓ, ਗੱਲ ਸੁਣ ਲਓ, 5000 ਲੀਟਰ ਤੁਹਾਨੂੰ ਡੀਜ਼ਲ ਆਪਾਂ ਕੱਲ ਭੇਜ
ਉਹ ਲੈ ਕੋਈ ਨਹੀਂ, ਉਹ ਲੈ ਲਾਂਗੇ ਆ ਸੁਣਿਓ, ਗੱਲ ਸੁਣ ਲਓ। ਸਾਡੇ।